ਬੁੱਲੇਟਨਾਮਾ ਪੰਜਾਬ ਸਫ਼ਰ ਜਾਰੀ ਹੈ ਤੇ ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਫਰੀਦਕੋਟ ਜ਼ਿਲ੍ਹੇ ਦੇ ਕਸਬਾ ਜੈਤੋ ਮੰਡੀ ਵਿਖੇ। ਜੈਤੋ ਦਾ ਮੋਰਚਾ ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਹੈ। ਇਹ ਕਿਵੇਂ ਸ਼ੁਰੂ ਹੋਇਆ ਤੇ ਸਾਰੀ ਗੱਲਬਾਤ ਤੁਹਾਡੇ ਨਾਲ ਕਰਾਂਗੇ ਸਾਂਝੀ। ਗੁਰਦੁਆਰਾ ਗੰਗਸਰ ਸਾਹਿਬ ਤੇ ਗੁਰਦੁਆਰਾ ਟਿੱਬੀ ਸਾਹਿਬ ਤੇ ਜੈਤੋ ਦਾ ਮੋਰਚਾ ਦਿਖਾਵਾਂਗੇ ਤੇ ਜੁੜੇ ਰਹੋ ਨਾਲ, ਤੁਹਾਨੂੰ ਇੱਥੋਂ ਦਾ ਇਤਿਹਾਸ ਤੇ ਹੋਰ ਸਾਰੀ ਗੱਲਬਾਤ ਕਰਾਂਗੇ ਪੇਸ਼। ਆਜੋ ਦੋਸਤੋ, ਚੱਲਦੇ ਹਾਂ ਗੰਗਸਰ ਸਾਹਿਬ।
ਖਾਲਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਸ਼ੁਭ ਨਾਮ ਹੈ ਖਾਲਸਾ ਜੀ ਤੁਹਾਡਾ?
ਵਾਹਿਗੁਰੂ ਜੀ, ਦਾਸ ਗੁਰਪਿਆਰ ਸਿੰਘ ਗ੍ਰੰਥੀ, ਗੁਰਦੁਆਰਾ ਸ਼ਹੀਦਾਂ ਟਿੱਬੀ ਸਾਹਿਬ।
ਜੀ, ਕੀ ਇਤਿਹਾਸ ਕੀ ਹੈ ਜੀ ਗੁਰਦੁਆਰਾ ਟਿੱਬੀ ਸਾਹਿਬ ਦਾ?
ਇਹ ਜੋ ਸਥਾਨ ਤੁਸੀਂ ਦਰਸ਼ਨ ਕਰ ਰਹੇ ਹੋ ਜੀ, ਜੀ। ਇਹ ਸਥਾਨ ਇੱਕ ਆਮ ਟਿੱਬੀ ਤੋਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੀ ਚਰਨ ਛੋਹ ਪ੍ਰਾਪਤ ਨਾਲ ਆਮ ਟਿੱਬੀ ਤੋਂ ਟਿੱਬੀ ਸਾਹਿਬ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਜੀ। ਤੇ ਇਸ ਜਗ੍ਹਾ ਦਾ ਇਤਿਹਾਸ ਜੋ ਹੈ, ਦੂਹਰਾ ਇਤਿਹਾਸ ਹੈ ਜੀ। ਜੋ ਆਪਾਂ ਨੇ ਕਿਤਾਬਾਂ ਵਿੱਚ ਵੀ ਬਹੁਤ ਪੜ੍ਹਿਆ ਹੈ ਜੀ। ਜੈਤੋ ਦੇ ਮੋਰਚੇ ਬਾਰੇ। ਜੀ। ਇਹੀ ਉਹ ਸਥਾਨ ਹੈ ਜਿੱਥੇ ਜੈਤੋ ਦਾ ਮੋਰਚਾ ਲੱਗਾ ਹੈ। ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਇਸ ਸਥਾਨ ਤੇ 1705 ਈਸਵੀ ਵਿੱਚ ਜਦ ਸਤਿਗੁਰੂ ਇਸ ਜਗ੍ਹਾ ਤੇ ਪਹੁੰਚੇ, ਉੱਚੀ ਟਿੱਬੀ ਹੋਣ ਤੇ ਸਤਿਗੁਰੂ ਆਮ ਤੌਰ ਤੇ ਜਿੱਥੇ ਵੀ ਜਾਂਦੇ ਸੀ, ਰੁਕਦੇ ਸੀ ਤੇ ਉੱਚੇ ਸਥਾਨ ਤੇ ਰੁਕਦੇ ਸੀ। ਇੱਕ ਸਮਤਲ ਉੱਚੀ ਟਿੱਬੀ ਹੋਣ ਤੇ ਸਤਿਗੁਰਾਂ ਨੇ ਇੱਥੇ ਰੁਕ ਕੇ ਪੂਰਾ ਦਿਨ ਸਿੰਘਾਂ ਨੂੰ ਸ਼ਸਤਰ ਵਿੱਦਿਆ ਦੇ ਅਭਿਆਸ ਕਰਵਾਏ।
ਉਸ ਤੋਂ ਬਾਅਦ ਸੰਧਿਆ ਦੇ ਸਮੇਂ ਸਤਿਗੁਰਾਂ ਨੇ ਚਾਲੇ ਪਾ ਕੇ ਇੱਥੋਂ ਗੁਰਦੁਆਰਾ ਗੰਗਸਰ ਸਾਹਿਬ ਪਿੱਛੇ ਤੁਸੀਂ ਦੇਖਿਆ ਹੈ ਜੀ, ਉੱਥੇ ਸਤਿਗੁਰਾਂ ਨੇ ਜਾ ਕੇ ਰਾਤ ਕੱਟਣੀ ਕੀਤੀ ਹੈ। ਤੇ ਉਸ ਤੋਂ ਬਾਅਦ ਇਹ ਜਗ੍ਹਾ ਦੀ ਜੋ ਸੇਵਾ ਸੰਭਾਲ ਸਿੰਘ ਕਰਦੇ ਰਹੇ, ਹੌਲੀ ਹੌਲੀ ਇਸ ਜਗ੍ਹਾ ਦੇ ਨਾਮ ਤੇ ਨਾਭੇ ਦੇ ਰਾਜਾ ਰਿਪੂਦਮਨ ਜੀ ਹੋਏ ਜੀ। ਜੀ। ਉਹਨਾਂ ਨੇ ਜਗ੍ਹਾ ਦੇ ਨਾਮ ਤੇ ਕੋਈ ਜ਼ਮੀਨ ਲਗਾਈ। ਉਹ ਕਾਫੀ ਧਾਰਮਿਕ ਖਿਆਲਾਂ ਵਾਲੇ ਰਾਜਾ ਸੀ। ਜੀ। ਤੇ ਜਿਨ੍ਹਾਂ ਦੇ ਧਾਰਮਿਕ ਖਿਆਲਾਂ ਵਾਲੇ ਹੋਣ ਕਰਕੇ ਉਸ ਸਮੇਂ ਦੀ ਅੰਗਰੇਜ਼ ਹਕੂਮਤ ਨੇ ਉਹਨਾਂ ਨੂੰ ਗੱਦੀ ਤੋਂ ਲਾਹ ਕੇ ਨਜ਼ਰਬੰਦ ਕਰ ਲਿਆ ਤੇ ਉਸ ਦੇ ਰੋਸ ਵਿੱਚ ਸੰਗਤਾਂ ਨੇ, ਜੀ, ਸੰਗਤਾਂ ਨੇ ਅਖੰਡ ਪਾਠ ਸਾਹਿਬ ਆਰੰਭ ਕੀਤੇ ਜੀ।
ਜੀ,
ਇੱਥੇ? ਇਸ ਗੁਰਦੁਆਰਾ ਗੰਗਸਰ ਸਾਹਿਬ ਵਿਖੇ। ਜੀ। ਤੇ ਜਿਸ ਅਖੰਡ ਪਾਠ ਦੇ ਚੱਲਦਿਆਂ, ਅਖੰਡ ਪਾਠ ਵਿੱਚ ਚੱਲਦੇ ਅਖੰਡ ਪਾਠ ਸਾਹਿਬ ਦੇ ਵਿੱਚੋਂ ਗ੍ਰੰਥੀ ਸਿੰਘ ਭਾਈ ਇੰਦਰ ਸਿੰਘ ਜੀ ਨੂੰ ਪਾਠ ਦੇ ਵਿੱਚੋਂ ਉਠਾ ਕਰਕੇ ਅਖੰਡ ਪਾਠ ਦਾ ਖੰਡਨ ਕੀਤਾ ਗਿਆ ਜੀ, ਜਿਸ ਦਾ ਕਾਫੀ ਰੋਸ ਸੰਗਤਾਂ ਵਿੱਚ ਵਧਿਆ। ਤੇ ਜਦ ਇਹ ਸਾਰੀ ਗੱਲ ਅਕਾਲ ਤਖਤ ਸਾਹਿਬ ਤੱਕ ਪਹੁੰਚੀ ਤਾਂ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਕਿ 25-25 ਸਿੰਘਾਂ ਦੇ ਜਥੇ ਜੋ ਇਸ ਜਗ੍ਹਾ ਤੇ ਪਹੁੰਚਣਗੇ ਤੇ ਮੋਰਚਾ ਲਾਉਣਗੇ ਸ਼ਾਂਤਮਈ ਤਰੀਕੇ ਨਾਲ ਤੇ ਅਖੰਡ ਪਾਠ ਸਾਹਿਬ ਦੁਬਾਰਾ ਆਰੰਭ ਕਰਨਗੇ। ਇਸ ਤਰ੍ਹਾਂ ਮੋਰਚੇ ਦੀ ਆਰੰਭਤਾ ਹੋਈ ਜੀ। ਜੀ। ਪਹਿਲਾਂ 25 ਸਿੰਘਾਂ ਦਾ, ਫਿਰ ਹੌਲੀ ਹੌਲੀ ਵਧਦਾ ਵਧਦਾ ਅਖੀਰਲਾ ਜਥਾ ਜੋ 14ਵਾਂ ਜਥਾ ਸੀ ਜੀ, ਉਹ 500 ਸਿੰਘਾਂ ਦਾ ਇਸ ਜਗ੍ਹਾ ਤੇ ਪਹੁੰਚਿਆ ਜੀ। ਜੋ ਹਕੂਮਤ ਉਸ ਸਮੇਂ ਦੀ ਸੀ, ਸਿੰਘਾਂ ਨੂੰ ਫੜ ਕੇ ਇੱਥੋਂ ਜਾਂ ਤਾਂ ਨਜ਼ਰਬੰਦ ਕਰ ਲੈਂਦੀ ਸੀ ਜਾਂ ਦੂਰ ਜਾ ਕੇ ਛੱਡ ਦਿੰਦੀ ਸੀ। ਜੋ ਲਗਾਤਾਰ ਸਭ ਤੋਂ ਲੰਬਾ ਜਿਹੜਾ ਮੋਰਚਾ ਗਿਣਿਆ ਜਾਂਦਾ ਹੈ ਜੀ, ਉਹ ਇਹ ਜੈਤੋ ਦਾ ਮੋਰਚਾ ਹੈ। 1 ਸਾਲ 10 ਮਹੀਨੇ ਦਾ ਮੋਰਚਾ ਚੱਲਿਆ। ਤੇ ਮੋਰਚੇ ਦੇ ਚੱਲਦਿਆਂ ਜਦੋਂ ਗ੍ਰਿਫਤਾਰੀਆਂ ਹੋ ਰਹੀਆਂ ਸੀ ਜੀ, ਉਸ ਸਮੇਂ ਜਵਾਹਰ ਲਾਲ ਨਹਿਰੂ ਜੀ ਵੀ ਇੱਥੇ ਆ ਕੇ ਉਹਨਾਂ ਨੇ ਵੀ ਗ੍ਰਿਫਤਾਰੀ ਦੇਣੀ ਕੀਤੀ ਸੀ ਇਸ ਮੋਰਚੇ ਦੇ ਵਿੱਚ, ਜਿੱਥੋਂ ਕਿ ਕਿਹਾ ਜਾਂਦਾ ਹੈ ਕਿ ਆਜ਼ਾਦੀ ਦੀ ਲਹਿਰ ਦਾ ਇਸ ਮੋਰਚੇ ਨੂੰ ਮੁੱਢ ਮੰਨਿਆ ਜਾਂਦਾ ਹੈ। ਇੱਥੋਂ ਜੋ ਆਜ਼ਾਦੀ ਦੀ ਲਹਿਰ ਦੀ ਇੱਕ ਚਿੰਗਾਰੀ ਚੱਲੀ ਸੀ, ਉਸ ਤੋਂ ਬਾਅਦ ਜੋ ਆਪਾਂ ਨੂੰ ਪਤਾ ਹੀ ਹੈ ਕਿਸ ਤਰ੍ਹਾਂ ਆਜ਼ਾਦੀ ਵਾਸਤੇ ਬਹੁਤ ਮੋਰਚੇ ਲੱਗਣੇ ਸ਼ੁਰੂ ਹੋ ਗਏ। ਤੇ ਸੋ ਇਸ ਮੋਰਚੇ ਵਿੱਚ ਵੱਧ ਤੋਂ ਵੱਧ ਸੰਗਤਾਂ ਨੇ ਸ਼ਿਰਕਤ ਕੀਤੀ। ਔਰ ਕਹਿ ਸਕਦੇ ਹਾਂ ਕਿ ਪੂਰੇ ਪੰਜਾਬ ਦੇ ਵਿੱਚੋਂ ਹੀ ਜੋ ਸੰਗਤਾਂ ਮੋਰਚੇ ਵਿੱਚ ਸ਼ਾਮਲ ਹੋਣ ਲਈ ਪਹੁੰਚੀਆਂ ਸਨ। ਇਸ ਮੋਰਚੇ ਦੇ ਅਖੀਰਲੇ ਜਥੇ ਵਿੱਚ ਜਿਹੜਾ 500 ਸਿੰਘ ਚੱਲਿਆ ਸੀ, ਉਹ ਸਤਿਗੁਰਾਂ ਦੀ ਰਹਿਮਤ ਸਦਕਾ ਰਸਤੇ ਵਿੱਚ ਸੰਗਤਾਂ ਦਾ ਇੰਨਾ ਇਕੱਠ ਹੋ ਗਿਆ ਕਿ ਹਜ਼ਾਰਾਂ ਦੀ ਗਿਣਤੀ ਧਾਰ ਗਿਆ ਸੀ ਜਥਾ। ਜੀ। ਇਸ ਜਗ੍ਹਾ ਤੇ ਪਹੁੰਚਦਿਆਂ ਇੱਥੇ ਜੋ ਉਸ ਸਮੇਂ ਦੀ ਅੰਗਰੇਜ਼ ਹਕੂਮਤ ਸੀ, ਉਹਨਾਂ ਨੇ ਇੱਥੇ ਮਸ਼ੀਨ ਗੰਨਾਂ ਬੇੜੀਆਂ ਹੋਈਆਂ ਸੀ, ਪੂਰੀ ਤਰ੍ਹਾਂ ਇਹਨੂੰ ਘੇਰਿਆ ਹੋਇਆ ਇਸ ਜਗ੍ਹਾ ਨੂੰ। ਜਦ ਸਿੱਖ ਸੰਗਤਾਂ ਬੜੇ ਪ੍ਰੇਮ ਸਹਿਤ ਨਾਮ ਜਪਦੀਆਂ ਚੱਲ ਰਹੀਆਂ ਸਨ ਤੇ ਇੱਥੇ ਪਹੁੰਚਣ ਤੇ ਉਹਨਾਂ ਨੂੰ ਰੋਕਿਆ ਗਿਆ। ਜੀ। ਜਦ ਸੰਗਤਾਂ ਨੇ ਆਪਣਾ ਨਾਮ ਜਪਦਿਆਂ ਹੋਇਆਂ ਜਾਰੀ ਰੱਖਿਆ ਚੱਲਣਾ, ਰੁਕੇ ਨਹੀਂ, ਤਾਂ ਅੰਗਰੇਜ਼ ਹਕੂਮਤ ਨੇ ਗੜਬੜੀ ਦਾ ਨਾਮ ਦੇ ਕਰਕੇ ਸਿੱਧੀਆਂ ਸਿੰਘਾਂ ਦੇ ਉੱਪਰ ਗੋਲੀਆਂ ਵਰ੍ਹਾਉਣੀਆਂ ਸ਼ੁਰੂ ਕਰ ਦਿੱਤੀਆਂ, ਜਿਸ ਦੇ ਵਿੱਚ 100 ਦੇ ਕਰੀਬ ਬੱਚੇ, ਬੀਬੀਆਂ, ਬਜ਼ੁਰਗ ਕਾਫੀ ਸ਼ਹੀਦ ਹੋਏ ਜੀ। ਜਿਸ ਵਿੱਚ ਦੱਸਿਆ ਜਾਂਦਾ ਹੈ ਕਿ ਉਸ ਸਮੇਂ ਇੱਕ ਬਲਵੀਰ ਕੌਰ ਨਾਂ ਦੀ ਮਾਤਾ ਜੀ, ਉਹ ਵੀ ਆਪਣੇ ਬੱਚੇ ਦੇ ਨਾਲ, ਛੋਟਾ ਬੱਚਾ 4 ਸਾਲ ਦਾ, ਉਹਨਾਂ ਦੇ ਕੁੱਛੜ ਚੱਕਿਆ ਹੋਇਆ ਸੀ ਤੇ ਉਹਨਾਂ ਦੇ ਨਾਲ ਉਹ ਚੱਲ ਰਹੇ ਸੀ। ਹੁਣ ਜਦੋਂ ਨਿਸ਼ਾਨਚੀ ਸਿੰਘ ਦੇ ਗੋਲੀ ਲੱਗੀ ਹੈ ਨਾ ਜੀ, ਜੀ। ਉਸ ਸਮੇਂ ਨਿਸ਼ਾਨ ਸਾਹਿਬ ਦੇ ਡਿੱਗਣ ਤੋਂ ਪਹਿਲਾਂ ਨਿਸ਼ਾਨ ਸਾਹਿਬ ਨੂੰ ਬੀਬੀ ਬਲਵੀਰ ਕੌਰ ਨੇ ਆਪਣੇ ਹੱਥਾਂ ਵਿੱਚ ਫੜ ਲਿਆ। ਬੀਬੀ ਬਲਵੀਰ ਕੌਰ ਜੀ ਨਿਸ਼ਾਨ ਸਾਹਿਬ ਲੈ ਕੇ ਚੱਲ ਪਏ ਆ। ਬੀਬੀ ਬਲਵੀਰ ਕੌਰ ਜੀ ਦੇ ਬੇਟੇ ਦੇ ਵੀ ਗੋਲੀ ਲੱਗ ਗਈ। ਬੇਟੇ ਨੂੰ ਧਰਤੀ ਤੇ ਲੰਮਾ ਪਾ ਕੇ ਬੀਬੀ ਬਲਵੀਰ ਕੌਰ ਦੇ ਜੋ ਬਚਨ ਸਨ ਕਿ ਬੇਟਾ, ਤੇਰਾ ਸਫ਼ਰ ਖਤਮ ਹੈ, ਮੇਰਾ ਹਜੇ ਬਾਕੀ ਹੈ। ਬੀਬੀ ਅੱਗੇ ਚੱਲ ਪਈ ਹੈ। ਉਹ ਗੋਲੀਆਂ ਵਰ੍ਹਦੀਆਂ ਦੇ ਵਿੱਚ ਦੱਸਿਆ ਜਾਂਦਾ ਕਿ ਇਹ ਪਿਛਲੇ ਸਾਈਡ ਤੁਸੀਂ ਛੋਟੇ ਨਿਸ਼ਾਨ ਸਾਹਿਬ ਦੇ ਦਰਸ਼ਨ ਕੀਤੇ ਹੋਣੇ ਆ। ਜੀ। ਉਹ ਨਿਸ਼ਾਨ ਸਾਹਿਬ ਮਸ਼ੀਨ ਗਨ ਦੇ ਬਰੋਬਰ ਸਿੰਘਾਂ ਨੇ ਕੱਢਿਆ ਸੀ, ਜਿਸ ਤੋਂ ਫਿਰ ਅੰਗਰੇਜ਼ ਹਕੂਮਤ ਨੂੰ ਪਿੱਛੇ ਹਟਣਾ ਪਿਆ ਵੀ ਇਹ ਤਾਂ ਸਿੰਘ ਪਿੱਛੇ ਨਹੀਂ ਹਟ ਰਹੇ, ਫਿਰ ਅੰਗਰੇਜ਼ ਹਕੂਮਤ ਨੂੰ ਪਿੱਛੇ ਹਟਣਾ ਪਿਆ ਸੀ। ਉਸ ਤੋਂ ਬਾਅਦ ਅੰਗਰੇਜ਼ ਹਕੂਮਤ ਨੂੰ ਗੋਡੇ ਟੇਕਣੇ ਪਏ। ਪਹਿਲਾਂ ਤਾਂ ਖਬਰਾਂ ਜੋ ਆਈਆਂ ਸੀ ਕਿ ਇਹਦੇ ਵਿੱਚ ਉਹਨਾਂ ਨੇ ਇਹੀ ਕਿਹਾ ਸੀ ਕਿ ਸਿੰਘਾਂ ਨੇ ਗੜਬੜ ਕੀਤੀ, ਪਰ ਉਹਦੇ ਵਿੱਚ ਜਿਹੜੇ ਕੁਝ ਅੰਗਰੇਜ਼ੀ ਪੱਤਰਕਾਰ ਸੀ, ਉਹਨਾਂ ਵੱਲੋਂ ਜੋ ਖਬਰਾਂ ਲਾਈਆਂ ਗਈਆਂ ਕਿ ਸਿੰਘ ਬੜੇ ਸ਼ਾਂਤਮਈ ਤਰੀਕੇ ਨਾਲ ਚੱਲ ਰਹੇ ਸੀ, ਇਹ ਅੰਗਰੇਜ਼ ਹਕੂਮਤ ਨੇ ਗੜਬੜੀ ਦਾ ਨਾਂ ਦੇ ਕੇ ਗੋਲੀਆਂ ਚਲਾਈਆਂ। ਫਿਰ ਆਖਰ ਨੂੰ ਅੰਗਰੇਜ਼ ਹਕੂਮਤ ਨੂੰ ਗੋਡੇ ਟੇਕਣੇ ਪਏ ਤੇ ਇੱਥੇ 101 ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੋਈ ਜੀ। ਉਹ ਰੀਤ ਸਤਿਗੁਰਾਂ ਦੀ ਰਹਿਮਤ ਅੱਜ ਵੀ ਉਸੇ ਤਰ੍ਹਾਂ ਬਰਕਰਾਰ ਹੈ ਜੀ। ਹਰੇਕ ਸਾਲ 12 ਜਨਵਰੀ ਨੂੰ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਹੁੰਦੀ ਹੈ ਜੀ ਕੋਤਰੀ, ਤੇ ਤਕਰੀਬਨ 21 ਫਰਵਰੀ ਨੂੰ ਸਮਾਪਤੀ ਹੁੰਦੀ ਹੈ ਹਰ ਸਾਲ। ਤੇ ਬੜੀਆਂ ਸੰਗਤਾਂ, ਸ਼ਹੀਦ ਪਰਿਵਾਰ ਉਸ ਵਿੱਚ ਸ਼ਾਮਲ ਹੋ ਕਰਕੇ ਸਤਿਗੁਰਾਂ ਦੀ ਸੋਭਾ ਪ੍ਰਾਪਤ ਕਰਦੇ ਆ।
ਜੋ ਸ਼ਹੀਦ ਹੋਣ ਵਾਲੇ ਪਰਿਵਾਰ ਹੈਗੇ ਨੇ, ਉਹ ਕਿੱਥੋਂ ਕਿੱਥੋਂ ਦੇ ਆ? ਜ਼ਿਆਦਾਤਰ ਲੋਕਲ ਨੇ ਜਾਂ?
ਨਹੀਂ, ਨਹੀਂ ਜੀ, ਲੋਕਲ ਨਹੀਂ। ਇਸ ਵਿੱਚ ਮਾਝੇ ਦੇ ਕਾਫੀ ਪਰਿਵਾਰ ਆ, ਮਾਲਵੇ ਦੇ ਕਾਫੀ ਪਰਿਵਾਰ ਆ, ਜਿਨ੍ਹਾਂ ਦੇ ਕਿ ਇੱਕ ਬੁੱਕ ਵੀ ਲਿਖੀ ਗਈ ਹੈ, ਮਾਲਵਾ ਇਤਿਹਾਸ ਭਾਗ ਦੂਜਾ। ਉਹਦੇ ਵਿੱਚ ਨਾਮ ਆਉਂਦੇ ਜੀ, ਸੈਂਕੜੇ ਪਰਿਵਾਰਾਂ ਦੇ ਨਾਮ ਆਉਂਦੇ ਜੀ, ਜਿਹੜੇ ਕਿ ਉਸ ਸਮੇਂ ਜਿਨ੍ਹਾਂ ਨੂੰ ਫੜ ਕੇ ਜੇਲ੍ਹਾਂ ਵਿੱਚ ਰੱਖਿਆ ਗਿਆ, ਉਹਨਾਂ ਤੇ ਤਸ਼ੱਦਦ ਕੀਤੇ ਗਏ, ਜਿਹੜੇ ਸ਼ਹੀਦ ਹੋਏ, ਉਹ ਸਾਰੇ ਪਰਿਵਾਰਾਂ ਦੇ ਤਕਰੀਬਨ ਬਹੁਤ ਜ਼ਿਆਦਾ ਲੁਧਿਆਣਾ ਏਰੀਆ, ਅੰਮ੍ਰਿਤਸਰ ਏਰੀਆ, ਬਠਿੰਡਾ ਏਰੀਆ, ਹਰ ਇੱਕ ਏਰੀਏ ਦੇ, ਫਿਰੋਜ਼ਪੁਰ ਏਰੀਆ, ਹਰ ਇੱਕ ਏਰੀਏ ਦੇ ਸ਼ਹੀਦ ਪਰਿਵਾਰ ਉਹਨਾਂ ਦੇ ਵਿੱਚ ਆਏ ਆ ਜੀ। ਤੇ ਉਹ ਪਰਿਵਾਰ ਉਸ ਕੋਤਰੀ ਤੇ ਜਦੋਂ 21 ਫਰਵਰੀ ਨੂੰ ਸਮਾਪਤੀ ਹੁੰਦੀ ਹੈ ਜੀ, ਕਾਫੀ ਪਰਿਵਾਰ ਆ ਜਿਨ੍ਹਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੇਠ, ਬੰਦ ਹੇਠ ਉਹਨਾਂ ਨੂੰ, ਪਰਿਵਾਰਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ ਜੀ। ਤੇ ਉਹ ਬਹੁਤ ਸਾਰੇ ਪਰਿਵਾਰ ਇਸ ਵਿੱਚ ਸ਼ਾਮਲ ਹੁੰਦੇ ਆ। ਰਾਜਾ ਰਿਪੂਦਮਨ, ਉਹਨਾਂ ਦਾ ਪਰਿਵਾਰ ਵੀ ਇੱਥੇ ਪਹੁੰਚਦਾ ਹੈ ਤੇ ਉਹਨਾਂ ਦਾ ਵੀ ਵੱਡੇ ਪੱਧਰ ਤੇ ਸਨਮਾਨਿਤ ਕੀਤਾ ਜਾਂਦਾ ਹੈ। ਸੋ ਆਪ ਸੰਗਤਾਂ ਵੀ ਇਸ ਜਗ੍ਹਾ ਦੇ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।